ਵੀ।
ਜਿੰਨੀ ਸੱਸ ਤੁਹਾਡੀ ਸਾਈਡ ਲੈ ਸਕਦੀ ਨਾ, ਉਹਦੀ ਕੋਈ ਨਹੀਂ ਲੈ ਸਕਦੀ।
ਹਾਂ।
ਸਹੁਰੇ ਘਰ 'ਚ ਤੁਹਾਡੀ ਸੱਸ ਦੀ ਸਪੋਰਟ ਬਹੁਤ ਜ਼ਿਆਦਾ ਜ਼ਰੂਰੀ ਹੈ, ਤੇ ਜਿੰਨੀ ਇੱਜ਼ਤ ਤੁਹਾਡੀ ਸੱਸ ਬਣਾ ਸਕਦੀ, ਉਹਦੀ ਕੋਈ ਨਹੀਂ ਬਣਾ ਸਕਦੀ। ਤੇ ਜੇ ਉਹਨਾਂ ਨਾ ਬਣੀ, ਸਾਰੇ ਸ਼ਰੀਕੇ 'ਚ ਤੁਹਾਡੀ ਬੇਇੱਜ਼ਤੀ।
ਅ, ਹਾਂ।
ਤੈਨੂੰ ਪਤਾ ਉਹਦੀ ਨੂੰਹ ਨੇ ਇਦਾਂ ਕੀਤਾ, ਹੋ ਹਾਏ, ਸ਼ਾਮੀ ਵੜਦੀ ਰੋਜ਼ ਉਹਦੀ, ਤੇ ਉਹਦੀ ਸੱਸ ਕਹਿੰਦੀ ਸੀ ਮੈਨੂੰ ਇਦਾਂ ਇਦਾਂ, ਉਹ ਤੇ ਵੜਦੀ ਨਹੀਂ।
ਹਾਂ।
ਉਹਦੇ ਪਛਤਾਉਣ ਦੇ ਮੂੰਹ ਵੇਖ ਕੇ ਵਿਆਹ ਕਰਾ ਲਿਆ ਇਹਨਾਂ ਨੇ, ਹੁਣ ਜਦੋਂ ਬੀਤਣ ਦੀ ਹੁਣ ਪਤਾ ਲੱਗਣ ਦਿਆ। ਸਬਜੀ ਕੀ, ਪਿਆਜ਼ ਕੀ, ਗਲੀ 'ਚ ਹੀ ਕੱਟਣਾ ਉਹਦਾ। ਉਹਨੇ ਇਦਾਂ ਲੱਗਦਾ ਜਿੱਦਾਂ ਯਾਰ ਇੰਨੇ ਤੇ ਤੁਸੀਂ ਕਿਹੜਾ ਝੁੱਗੀਆਂ 'ਚ ਰਹਿੰਦੇ, ਅੰਦਰ ਆਰਾਮ ਨਾਲ ਕੰਮ ਕਰੋ। ਕਿਸੇ ਨੂੰ ਕਹਿ ਤਾ ਇਦਾਂ ਕਿ ਯਾਰ ਇਹਨਾਂ ਦੀ ਕੁੜੀ ਤੇ ਅੱਧੀ ਰਾਤੀ ਸ਼ੂਟ ਤੋਂ ਆਉਂਦੀ, ਪਤਾ ਨਹੀਂ ਐਵੇਂ ਦੇ ਕਿਹੜੇ ਸ਼ੂਟ ਹੁੰਦੇ ਜਿਹੜੇ ਅੱਠ ਨੌ ਵਜੇ ਮੁੱਕਦੇ ਆ। ਬੰਦਾ ਪੁੱਛੇ, ਜਿਹੜੀ ਤੁਸੀਂ ਫਿਲਮਾਂ ਵੇਖਣ ਦੇ ਹਨੇਰੇ ਵਾਲੀਆਂ, ਉਹ ਸੂਰਜ ਥੋੜੀ ਖਲਰ ਰੱਸੀ ਪਾ ਕੇ ਥੱਲੇ ਖਿੱਚੀ ਦਾ ਹਨੇਰਾ ਹੀ ਪੈਂਦਾ। ਤੇ ਬਾਅਦ ਵਿੱਚ ਉਹਦੇ ਆਪ ਦੇ ਮੁੰਡੇ ਨੇ ਲਵ ਮੈਰਿਜ, ਲਵ ਮਤਲਬ ਉਹਦੀ ਰਿਲੇਸ਼ਨ ਚੱਲ ਪਿਆ, ਉਹਦੀ ਗਰਲਫ੍ਰੈਂਡ ਆਈ ਘਰੇ ਤੇ ਪਤਾ ਲੱਗ ਗਿਆ ਨਾ, ਮੋਟੀਆਂ ਮੋਟੀਆਂ ਅੱਖਾਂ, ਹਾਏ ਮੈਂ ਮਰ ਜਾ, ਮੈਂ ਕਵਾਂ ਵੇ ਇੰਨੀ ਸੋਹਣੀ ਕੁੜੀ ਕਿੱਥੋਂ ਲੈ ਆਂਦੀ ਆ, ਹਿਰਨ ਵਰਗੀ ਚਾਲ, ਕਿਤੇ ਮੰਮੀ ਜੀ ਮੰਮੀ ਜੀ ਕਰਦੀ ਫਿਰਦੀ।
ਹੂੰ। ਹੂੰ।
ਫਿਰ ਮੈਂ ਕਿਹਾ ਭੈਣ ਜੀ ਹੁਣ ਮੁੰਡਿਆਂ ਨੇ ਤਾਂ ਆਪਣੀ ਮਰਜ਼ੀ ਕਰੋ। ਮੇਰਾ ਜਦੋਂ ਵਿਆਹ ਹੋ ਗਿਆ, ਮੇਰੇ ਤੇ ਇੱਕੋ ਹੀ ਡਿਮਾਂਡ ਆ ਕਿ ਮੇਰੀ ਸੱਸ ਮੈਨੂੰ ਮੇਰੀ ਮਾਂ ਵਾਂਗੂ ਰਵੇ।
ਸੈਲਫੀ ਸੁਲਫੀ ਪਾਓ, ਦਿਖਾਓ ਲੋਕਾਂ ਨੂੰ।
ਨਹੀਂ ਸਾਡਾ ਤੇ ਮੈਂ ਤਾਂ ਬੋਲਣਾ ਚਾਲਾ ਹੀ ਬੰਦ ਕੀਤਾ ਆ।
ਕਿਹੜੀਆਂ-ਕਿਹੜੀਆਂ ਡਿਮਾਂਡਾਂ ਤੁਹਾਡੇ 'ਚ ਹੈਗੀਆਂ ਮਨ 'ਚ ਵੀ ਇਹ ਤਾਂ ਇਹ ਪੂਰੀਆਂ ਕਰਾਉਣੀਆਂ ਜਦੋਂ ਹੋਇਆ?
ਮੇਰਾ ਵਿਆਹ ਹੋ ਗਿਆ, ਮੇਰਾ ਜਦੋਂ ਵਿਆਹ ਹੋ ਗਿਆ, ਮੇਰੇ ਤੇ ਇੱਕੋ ਹੀ ਡਿਮਾਂਡ ਆ ਕਿ ਮੇਰੀ ਸੱਸ ਮੈਨੂੰ ਮੇਰੀ ਮਾਂ ਵਾਂਗੂ ਰਵੇ। ਜਿੱਦਾਂ ਮੈਂ ਆਪਣੀ ਮੰਮੀ ਨੂੰ ਸਭ ਕੁਝ ਦੱਸਦੀ ਨਾ, ਗੋਸਿਪ ਦਿੰਦੀ ਆ, ਚੁਗਲੀਆਂ, ਇਹ ਉਹ, ਬਸ ਸਭ ਐਂਟਰਟੇਨ ਕਰਾਂ, ਸਵੇਰੇ ਚਾਹ ਬਣਾਵਾਂ, ਸ਼ੁਰੂ ਹੋ ਜਾ ਬਸ, ਅੱਛਾ ਮੰਮੀ ਇੱਦਾਂ ਸੀ, ਮੈਂ ਇੱਦਾਂ ਇੱਦਾਂ, ਮੈਂ ਮਤਲਬ ਲਾਈਕ ਮੈਂ ਬਹੁਤ ਜ਼ਿਆਦਾ ਕਲੋਜ਼ ਰਹਿਣਾ ਚਾਹੁੰਦੀ ਹਾਂ।
ਹੂੰ। <chuckles> ਹਾਂ। ਅੱਛਾ। ਹੂੰ। ਹੂੰ।
ਬਟ ਮੈਂ ਇਹ ਵੀ ਚਾਹੁੰਦੀ ਕਿ ਮੇਰੇ ਕੰਮ ਨੂੰ ਵੀ ਸਮਝੇ ਕਿ ਜਦੋਂ ਮੈਂ ਬਿਜ਼ੀ ਹਾਂ।
ਹੂੰ।
ਤੇ ਕਈ ਵਾਰੀ ਇਹ ਹੁੰਦਾ ਨਾ ਕਿ ਆਪਾਂ ਘਰ 'ਚ ਰਹਿ ਕੇ ਵੀ ਥੋੜ੍ਹਾ ਜਿਹਾ ਆਪਣੇ ਕੰਮ ਨੂੰ ਹੁੰਦੇ, ਜਿੱਦਾਂ ਕਾਲਸ ਕਰ ਰਹੇ ਹਾਂ ਜਾਂ ਮੀਟਿੰਗਸ ਕਰ ਰਹੇ ਹਾਂ ਕਿਤੇ ਕੁਛ ਨਾ ਕੁਛ।
ਹੂੰ।
ਮੈਂ ਚਾਹੁੰਦੀ ਹਾਂ ਕਿ ਜਦੋਂ ਮੇਰਾ ਵਿਆਹ ਹੋਵੇ, ਮੇਰੀ ਮਤਲਬ ਮੇਰੀ ਜਿਹੜੀ ਫੈਮਿਲੀ ਉਹ ਇਹ ਚੀਜ਼ ਨੂੰ ਅੰਡਰਸਟੈਂਡ ਕਰੇ ਕਿ ਪਰਸਨਲ ਸਪੇਸ ਵੀ ਦਿੱਤੀ ਜਾਵੇ, ਕਿ ਇਹ ਨਹੀਂ ਕਿ ਜੇ ਤੁਹਾਨੂੰ ਮਤਲਬ ਬੁਲਾ ਰਹੇ ਓਬਵੀਅਸਲੀ ਤੁਸੀਂ ਸਾਡੇ ਮਾਂ ਪਿਓ ਆ, ਕਿ ਉਹਨਾਂ ਦੇ ਮਨ 'ਚ ਨਾ ਆਵੇ ਕਿ ਸਾਡੀ ਨੂੰਹ ਆ, ਆਪਣੀ ਕੁੜੀ ਵਾਂਗੂ ਸਮਝਦਾ, ਆਪਣੇ ਬੱਚੇ ਨੂੰ ਕੰਮ ਪੈ ਜਾਂਦੇ ਇਹੀ ਸਮਝਣਗੇ ਤੁਹਾਡੇ।
ਹੂੰ। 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 ਪਰ ਉਹ ਕਹਿੰਦੇ ਤਾਂ ਹੈ ਵੀ, ਕਹਿੰਦੇ ਵੀ ਨ- ਜਿਹੜੀਆਂ ਸੱਸਾਂ ਨੇ ਉਹ ਤਾਂ ਧੀਆਂ ਨੂੰ ਸਮਝ ਲੈਂਦੀਆਂ, ਪਰ ਜਿਹੜੀਆਂ ਧੀਆਂ ਫਿਰ ਉਹ ਉਹ ਨਹੀਂ ਨਾ ਸਮਝਦੀਆਂ।
ਇਹ ਵੀ ਕਹਿੰਦੇ ਆ ਕਿ ਜਿਹੜੀਆਂ ਕੁੜੀਆਂ ਹੈਗੀਆਂ ਸੱਸਾਂ ਆਪਣੀ ਮਾਂ ਸਮਝ ਲੈਂਦੀਆਂ, ਪਰ ਜਿਹੜੀਆਂ ਸੱਸਾਂ ਆਪਣੇ ਧੀਆਂ ਨਹੀਂ ਸਮਝਦੀਆਂ। ਇਹ ਕਹਿਣ ਦੀ ਗੱਲ ਹੈ, ਆਪਣੇ ਵਰਗੇ ਹੀ ਕਹਿੰਦੇ ਆ।
ਨਹੀਂ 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 ਕੁੜੀਆਂ ਨੇ ਤਾਂ ਬਣਾਇਆ ਵੀ ਸੱਸਾ ਸੱਪ ਵੀ ਹੁੰਦਾ, ਸੱਸਾ ਸੱਸ ਵੀ ਹੁੰਦੀ ਆ, ਵੀ ਇਦਾਂ ਕਿਉਂ ਬਣਾਇਆ? ਇਹ ਗੱਲਾਂ ਵੀ ਤਾਂ ਅਕਸਰ ਲੇਡੀਜ਼ ਬਾਰੇ ਆਈਆਂ ਹੀ ਹੋਈਆਂ ਨੇ।
ਆਪ ਹੀ ਬਣਾਈਆਂ ਹੁੰਦੀਆਂ ਵਾ, ਇੱਦਾਂ ਦਾ ਕੋਈ ਚੱਕਰ ਨਹੀਂ ਹੁੰਦਾ।
ਹੂੰ।
ਜਦੋਂ ਕਿਸੇ ਦੇ ਨਾਲ ਸਹੀ ਰਹੋ ਯਾਰ, ਜਿਹਦੇ ਨਾਲ ਆਪਾਂ ਜ਼ਿੰਦਗੀ ਬਿਤਾਉਣੀ ਆਪਣੀ, ਸਾਡਾ ਘਰ ਵਾਲਾ ਅਖੀਰ ਉਸੇ ਮਾਂ ਦੀ ਕੁੱਖ ਚੋਂ ਨਿਕਲਿਆ ਵਾ, ਉਹਦੀ ਇੱਜ਼ਤ ਨਹੀਂ ਕਰਾਂਗੇ ਤੇ ਇਹਦੀ ਕਰੋ।
ਹੂੰ। ਹੂੰ, ਬਿਲਕੁਲ।
ਉਹਨੇ ਚੌਵੀ ਘੰਟੇ ਥੋੜ੍ਹੀ ਮੇਰੇ ਲਾਗੇ ਬੈਠੇ ਰਹਿਣਾ ਮੇਰੇ ਸਰਾਣੇ। ਅੱਛਾ ਤੈਨੂੰ ਆਹ ਚਾਹੀਦਾ, ਉਹ ਚਾਹੀਦਾ, ਸੁੱਖ ਦੁੱਖ 'ਚ ਤਾਂ ਮੇਰੀ ਸੱਸ ਸਹੁਰੇ ਨੇ ਖੜਨਾ।
ਹੂੰ। ਹੂੰ, ਨਾਲੇ ਜਿਹਨੇ ਸੱਸ ਨੂੰ, ਮੈਂ ਤਾਂ ਕਹਿੰਦਾ ਹੁੰਦਾ ਵੀ ਜਿੰਨਾ ਕੁ ਆਪਾਂ ਦੇਖਦੇ ਹਾਂ ਵੀ
ਜਿੰਨੀ ਸੱਸ ਤੁਹਾਡੀ ਸਾਈਡ ਲੈ ਸਕਦੀ ਨਾ, ਉਹਦੀ ਕੋਈ ਨਹੀਂ ਲੈ ਸਕਦੀ।
ਹਾਂ।
ਸਹੁਰੇ ਘਰ 'ਚ ਤੁਹਾਡੀ ਸੱਸ ਦੀ ਸਪੋਰਟ ਬਹੁਤ ਜ਼ਿਆਦਾ ਜ਼ਰੂਰੀ ਆ।
ਇਹ ਸਾਰੀਆਂ ਕੁੜੀਆਂ ਨੂੰ
ਹਾਂ, ਸ ਦੱਸਣਾ ਚਾਹੁੰਦੀ ਹਾਂ ਕਿਤੇ ਆਏ ਗਏ ਵਿਆਹ ਸ਼ਾਦੀ ਤੇ ਜਿੰਨੀ ਇੱਜ਼ਤ ਤੁਹਾਡੀ ਸੱਸ ਬਣਾ ਸਕਦੀ, ਉਹਦੀ ਕੋਈ ਨਹੀਂ ਬਣਾ ਸਕਦੀ।
<chuckles>
ਤੇ ਜੇ ਉਹਨਾਂ ਨਾ ਬਣੀ, ਸਾਰੇ ਸ਼ਰੀਕੇ 'ਚ ਤੁਹਾਡੀ ਬੇਇੱਜ਼ਤੀ ਜੇ।
ਹਾਂ, ਜਦੋਂ ਰੋਟੀ ਜਿਹੀ ਖਾਣ ਲੱਗਦੇ ਨਾ, ਉਦੋਂ ਚੱਲਦਾ ਕੰਮ।
ਮੈਂ ਤੁਹਾਨੂੰ ਦੱਸਦੀ, ਵਿਆਹਾਂ ਦੇ ਵਿੱਚ ਇਦਾਂ ਹੀ ਹੁੰਦਾ ਹੁੰਦਾ ਵਾ।
ਹਾਂ।
ਅੱਛਾ, ਤੈਨੂੰ ਪਤਾ ਉਹਦੀ ਨੂੰਹ ਨੇ ਇਦਾਂ ਕੀਤਾ, ਹੋ ਹਾਏ, ਸ਼ਾਮੀ ਵੜਦੀ ਰੋਜ਼ ਉਹਦੀ ਤੇ ਉਹਦੀ ਸੱਸ ਕਹਿੰਦੀ ਸੀ ਮੈਨੂੰ ਇਦਾਂ ਇਦਾਂ, ਉਹ ਤੇ ਵੜਦੀ ਨਹੀਂ।
ਹਾਂ।
ਹੁਣ ਤੇ ਪਛਤਾਉਣ ਦੇ ਮੂੰਹ ਵੇਖ ਕੇ ਵਿਆਹ ਕਰਾ ਲਿਆ ਇਹਨਾਂ ਨੇ, ਹੁਣ ਜਦੋਂ ਬੀਤਣ ਦੀ ਹੁਣ ਪਤਾ ਲੱਗਣ ਦਿਆ ਈ। ਅਸੀਂ ਤੇ ਤਾਂ ਆਪਣੇ ਮੁੰਡੇ ਦਾ ਵਿਆਹ ਹੀ ਵੇਖਣੇ ਕਿ ਇੱਥੇ ਕਰਾ ਲਈਏ, ਉਹਨਾਂ ਦੀ ਕੁੜੀ ਬੜੀ ਸਾਊ ਜੇ, ਜੀ ਜੀ ਕਰਦੀ ਫਿਰਦੀ।
ਹੂੰ। ਹੂੰ। <chuckles> ਇਹ ਤੁਸੀਂ ਦੱਸਤਾ ਰਿਕਾਰਡ ਵੀ ਇਦਾਂ ਹੁੰਦਾ।
ਇਦਾਂ ਕਰਦੀਆਂ ਵਾ, ਬਟ ਲਾਈਕ ਠੀਕ ਆ।
ਹੂੰ।
ਸਾਡੇ ਨਾ ਇੱਕ
ਹੂੰ।
ਇੱਕ ਆਂਟੀ ਸੀ, ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦੀ ਹਾਂ, ਜਿਹੜੀਆਂ ਸੱਸ ਜਿਹੜੀਆਂ ਬੁੱਢੀਆਂ ਤੇ ਕਰਮਾ ਆਪ ਹਿੱਟ ਕਰਦਾ।
ਹੂੰ। ਹੂੰ।
ਅਸੀਂ ਜਿੱਦਾਂ ਮੈਂ ਸ਼ੂਟ ਦੇ ਵਿੱਚ ਜਾਂਦੀ ਹੁੰਦੀ ਹਾਂ, ਸੌ ਤਰ੍ਹਾਂ ਦੇ ਕੱਪੜੇ ਪਾਉਣੇ ਹਨਾ, ਪਹਿਰਾਵਾ ਇੱਦਾਂ ਦਾ ਹੁੰਦਾ।
ਹੂੰ।
ਇਹਨੇ ਕਹਿਣਾ, ਉਹਨੇ ਨਾ ਆਂਟੀ ਨੇ ਸਾਰਿਆਂ ਨੂੰ ਗੱਲਾਂ ਕਰਨੀ, ਗਲੀ 'ਚ ਖੜ ਜਾਣਾ, ਉਹਦਾ ਬਸ ਇੱਕੋ ਹੀ ਕੰਮ ਸੀ, ਗਲੀ 'ਚ ਖੜੋਣਾ, ਸਬਜ਼ੀ ਕੀ, ਪਿਆਜ਼ ਕੀ, ਗਲੀ 'ਚ ਹੀ ਕੱਟਣਾ ਉਹਦਾ।
ਹੂੰ। ਹੂੰ।
ਉਹਨੇ ਇੱਦਾਂ ਲੱਗਦਾ ਜਿੱਦਾਂ ਯਾਰ ਇੰਨੇ ਤੇ ਤੁਸੀਂ ਕਿਹੜਾ ਝੁੱਗੀਆਂ 'ਚ ਰਹਿੰਦੇ, ਅੰਦਰ ਆਰਾਮ ਨਾਲ ਕੰਮ ਕਰੋ।
ਹੂੰ। ਹੂੰ।
ਉਹਨੇ ਠੇਕਾ ਲਿਆ ਸੀ ਮੁਹੱਲੇ ਦਾ ਨਾ, ਗਲੀ 'ਚ ਸਭ ਆਉਂਦੇ ਜਾਂਦੇ ਵੇਖਣਾ ਕਿੰਨੇ ਵਜੇ ਕੀ ਆ।
ਉਹਨਾਂ ਨੇ ਠੇਕਾ ਲਿਆ ਸੀ ਨਾ ਮਹੱਲੇ ਦਾ। <laughs>
ਸੀ I D ਨੂੰ ਅਗਰ ਕੋਈ ਵੀ ਸਬੂਤ ਮਿਸ ਹੋ ਗਿਆ ਨਾ, ਉਹਨਾਂ ਕੋਲ ਸਭ ਮਿਲੂਗਾ।
ਹੂੰ।
ਤੇ ਉਹ ਨਾ ਇੱਦਾਂ ਇੱਦਾਂ <laughs> ਪਿਆਜ਼ ਪਿਊਜ਼ ਕੱਟਦੇ, ਤੇ ਉਹਨਾਂ ਨੇ ਨਾ ਕਿਸੇ ਨੂੰ ਕਹਿ ਦਿੱਤਾ ਇੱਦਾਂ ਕਿ ਯਾਰ ਇਹਨਾਂ ਦੀ ਕੁੜੀ ਤੇ ਅੱਧੀ ਰਾਤੀ ਸ਼ੂਟ ਤੋਂ ਆਉਂਦੀ, ਪਤਾ ਨਹੀਂ ਐਵੇਂ ਦੇ ਕਿਹੜੇ ਸ਼ੂਟ ਹੁੰਦੇ ਜਿਹੜੇ ਅੱਠ ਨੌ ਵਜੇ ਮੁੱਕਦੇ ਆ। ਬੰਦਾ ਪੁੱਛੇ, ਜਿਹੜੀ ਤੁਸੀਂ ਫਿਲਮਾਂ ਵੇਖਣ ਦੇ ਹਨੇਰੇ ਵਾਲੀਆਂ, ਉਹ ਸੂਰਜ ਥੋੜ੍ਹੀ ਖਲਰ ਰੱਸੀ ਪਾ ਕੇ ਥੱਲੇ ਖਿੱਚੀ ਦਾ, ਹਨੇਰਾ ਹੀ ਪੈਂਦਾ।
ਹਾਂ।
ਤੇ ਉਹਨੇ ਇੱਦਾਂ ਇੱਦਾਂ ਕਹਿਣਾ ਤੇ ਉਹ ਉਹਨੇ ਮੇਰੇ ਬਾਰੇ ਬੜੀਆਂ ਇੱਦਾਂ ਇੱਦਾਂ ਗੱਲਾਂ ਕਰਨੀਆਂ, ਮੰਮੀ ਨੇ ਮੰਮੀ ਨੂੰ ਦੱਸ ਦੇਣਾ। ਹੁਣ ਜਿਨ੍ਹਾਂ ਨਾਲ ਗੱਲ ਕਰਨੀ ਉਹਨਾਂ ਦੇ ਕਿਹੜੇ ਢਿੱਡ 'ਚ ਰਹਿੰਦੀ, ਉਹਨਾਂ ਨੇ ਅੱਗੇ ਆਣ ਕੇ ਦੱਸਣੀਆਂ ਹੀ ਹੁੰਦੀਆਂ।
ਹਾਂ।
ਤੇ ਬਾਅਦ ਵਿੱਚ ਉਹਦੇ ਆਪ ਦੇ ਮੁੰਡੇ ਨੇ ਲਵ ਮੈਰਿਜ, ਲਵ ਮਤਲਬ ਉਹਦੀ ਰਿਲੇਸ਼ਨ ਚੱਲ ਪਿਆ, ਉਹਦੀ ਗਰਲਫ੍ਰੈਂਡ ਆਈ ਘਰੇ ਤੇ ਪਤਾ ਲੱਗ ਗਿਆ ਨਾ ਕਿ ਸਾਰੇ ਮਹੱਲੇ 'ਚ।
ਹੂੰ। ਹੂੰ। ਹੂੰ।
ਫਿਰ ਕਹਿੰਦੀ, ਭੈਣ ਜੀ ਕੀ ਦੱਸਾਂ ਤੁਹਾਨੂੰ ਮੈਂ, ਹਾਏ ਯਾਰ ਮੈਂ ਕੁੜੀ ਦਾ ਨਾਮ ਨਹੀਂ ਲੈਣਾ ਚਾਹੁੰਦੀ ਹਾਂ, ਮੇਰੇ ਮੁੰਡੇ ਨੇ ਕੁੜੀ ਪਸੰਦ ਕੀਤੀ, ਫਿਰ ਉਹਦਾ ਅੱਗੇ ਨਾਮ ਲੈਂਦੀ, ਮੋਟੀਆਂ ਮੋਟੀਆਂ ਅੱਖਾਂ, ਹਾਏ ਮੈਂ ਮਰ ਜਾ, ਮੈਂ ਕਵਾਂ ਵੇ ਇੰਨੀ ਸੋਹਣੀ ਕੁੜੀ ਕਿੱਥੋਂ ਲੈ ਆਂਦੀ ਆ, ਹਿਰਨ ਵਰਗੀ ਚਾਲ, ਕਿਤੇ ਮੰਮੀ ਜੀ ਮੰਮੀ ਜੀ ਕਰਦੀ ਫਿਰਦੀ।
ਹੂੰ। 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 ਹੂੰ।
ਫਿਰ ਮੈਂ ਕਿਹਾ ਭੈਣ ਜੀ ਹੁਣ ਮੁੰਡਿਆਂ ਨੇ ਤਾਂ ਆਪਣੀ ਮਰਜ਼ੀ ਕਰਾਉਣੀ, ਕੱਲ੍ਹ ਨੂੰ ਇੱਧਰ ਉੱਧਰ ਕੋਈ ਗੱਲ ਨਾ ਹੋ ਜੇ। ਫਿਰ ਤੇ ਮੈਂ ਮੰਨ ਲਿਆ, ਮੈਂ ਕਿਹਾ ਚਲੋ ਉੱਤੋਂ ਕੁੜੀ ਸਪੇਨ ਦੀ ਪੱਕੀ ਆ ਨਾ,
ਹਾਂ, ਇਹ ਪੱਕੀ ਵਾਲਾ ਪੰਗਾ ਪੈ ਜਾਂਦਾ।
ਪੱਕੀ ਆ ਨਾ, ਫਿਰ ਉੱਦਾਂ ਵੀ ਤੁਹਾਨੂੰ ਪਤਾ ਵਾ ਕਿ ਇਹਨੇ ਇੱਦਾਂ ਇੱਦਾਂ ਕਰਨਾ ਸੀ। ਫਿਰ ਉਹ ਆਉਣਾ ਜਾਣਾ ਸ਼ੁਰੂ ਹੋ ਗਿਆ ਉਹਨਾਂ ਦਾ।
ਹੂੰ। ਅੱਛਾ।
ਤੇ ਫਿਰ ਕੁਛ ਨਹੀਂ, ਤੁਹਾਨੂੰ ਪਤਾ ਅੱਜ ਦਾ ਮਾਹੌਲ ਚਾਲ, ਮੁੰਡੇ ਕੁੜੀਆਂ ਖੁੱਲ੍ਹੇ ਸੁਭਾਅ ਦੇ ਹੈਗੇ ਆ, ਅਸੀਂ ਕਾਹਤੋਂ ਅਨਪੜ੍ਹ ਵਾਲੀ ਸੋਚ ਰੱਖਣੀ ਹੈਂ ਘਰ ਤੁਸੀਂ ਆਪ ਦੀ।
ਹੂੰ। ਹੂੰ, ਫੇਰ ਨਹੀਂ, ਫਿਰ ਉਹ ਆਂਟੀ ਨਾਲ ਕਦੇ ਸੈਲਫੀ ਸੁਲਫੀ ਪਾਓ, ਦਿਖਾਓ ਲੋਕਾਂ ਨੂੰ।
ਨਹੀਂ ਸਾਡਾ ਤੇ ਮੈਂ ਤਾਂ ਬੋਲਣਾ ਚਾਲਾ ਹੀ ਬੰਦ ਕੀਤਾ ਆ।
ਕਿਉਂ ਇੰਨਾ ਅੱਕ ਕੇ ਕਿਉਂ ਬੋਲਿਆ ਵੀ ਏਦਾਂ?
ਨਹੀਂ ਅਸੀਂ ਮੈਂ ਮੈਂ ਹੈ ਨਹੀਂ ਆ, ਮੈਨੂੰ ਨਹੀਂ ਚੰਗਾ ਲੱਗਦਾ।
ਨਹੀਂ, ਸਾਰੀਆਂ ਤਾਂ ਆਂਟੀ ਦੀਆਂ ਗੱਲਾਂ ਅੱਜ ਖੋਲਤੀਆਂ ਤੁਸੀਂ। ਇਹ ਇਹ ਤੇ ਇੱਕ ਅਲੱਗ ਤੋਂ ਐਪੀਸੋਡ ਕਰਨਾ ਪੈਣਾ ਆਂਟੀ ਦੇ ਕਿੱਸੇ।
ਨਹੀਂ ਨਹੀਂ, ਆਂਟੀ ਦੇ ਕਿੱਸੇ ਨਹੀਂ, ਮਤਲਬ ਲਾਈਕ ਬਹੁਤ ਐਂਟਰਟੇਨਿੰਗ ਸੀ, ਬਹੁਤ ਛੋਟੀ ਸੀ ਮੈਂ ਉਦੋਂ।
ਸਾਰੇ ਇੰਟਰਵਿਊ ਵਾਲੇ ਪੁੱਛੇ।